ਵੀ ਜੋ ਵੀ ਪਿੰਡ 'ਚ ਕੋਈ ਮੁੰਡਾ ਕੁੜੀ ਵਿਆਹ ਕਰਾਉਂਦਾ, ਅਸੀਂ ਉਹਨੂੰ ਪਿੰਡ 'ਚ ਨਹੀਂ ਰਹਿਣ ਦੇਣਾ। ਜੇ ਕੋਈ ਮਾਂ ਪਿਓ ਸਪੋਰਟ ਕਰਦਾ, ਅਸੀਂ ਉਹਨੂੰ ਵੀ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ।
ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਜੀ, ਸਾਡਾ ਕੀ ਕਸੂਰ ਇਹਦੇ 'ਚ?
ਨਹੀਂ, ਕੁੜੀ ਕਿੰਨਾ ਦੀ ਹੈ?
ਕੁੜੀ ਆ ਮਜਮੀਆਂ ਸਿੱਖਾਂ ਦੀ ਕੁੜੀ ਆ ਜੀ। ਹਾਂਜੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਸਾਨੂੰ ਕੋਈ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ, ਕਿੱਥੇ ਨਹੀਂ ਰਹਿੰਦੇ। ਅਸੀਂ ਘਰੇ ਗਏ ਆ, ਸਾਨੂੰ ਕੁੱਟਮਾਰ ਕਰਦੇ, ਸਾਨੂੰ ਘਰੇ ਨਹੀਂ ਵੜਨ ਦਿੰਦਾ, ਸਰਪੰਚ ਨਹੀਂ ਵੜਨ ਦਿੰਦਾ, ਜਿੰਦੇ ਕੁੰਡੇ ਲਾ ਦਿੰਦਾ। ਜਿਹੜੀਆਂ ਚੀਜ਼ਾਂ ਵਸਤਾਂ ਸਾਡੀਆਂ ਉਹ ਖਰਾਬ ਹੋਈ ਜਾਂਦੀਆਂ ਘਰੇ। ਅਸੀਂ ਪੁਲਾਂ ਦੇ ਥੱਲੇ ਬਹਿ ਬਹਿ ਰਾਤ ਕੱਢਦੇ ਆ ਜੀ। ਬੁੜੀਆਂ ਤੋਂ ਕਟਾਉਂਦਾ, ਵਿਹੜੇ ਵਾਲੀਆਂ ਬੁੜੀਆਂ ਤੋਂ ਕਟਾਉਂਦਾ, ਨਰੇਗਾ ਵਾਲੀਆਂ ਬੁੜੀਆਂ ਤੋਂ ਕਟਾਉਂਦਾ। ਕੁੜੀ ਦਾ ਮਾਂ ਪਿਓ ਵਿੱਚ ਰਲਿਆ ਜੀ, ਜੁੰਡੇ ਮੇਰੇ ਪੱਟੇ ਆ।
ਚੱਲ ਮੇਰੀ ਗੱਲ ਸੁਣੋ, ਚੱਲ ਬਸ ਸਰਪੰਚ।
ਸਰਪੰਚ ਆ ਜੀ, ਕੱਲਾ ਘੱਲ ਕਲਾਂ ਦਾ ਸਰਪੰਚ ਆ ਜੀ, ਚੈਣਾ ਸਰਪੰਚ ਆ ਜੀ।
ਤੁਸੀਂ ਕਲਕਲਾਂ ਦੀ ਹੈ?
ਹਾਂਜੀ, ਅਸੀਂ ਵੀ ਘੱਲ ਕਲਾਂ ਦੇ ਆ ਜੀ।
ਅੱਜ ਅਸੀਂ ਉਸ ਦੀ ਇਹਨਾਂ ਨੂੰ ਸਜ਼ਾ ਦਿੱਤੀ ਆ ਤੇ ਅਸੀਂ ਇਹਨਾਂ ਦੇ ਘਰ ਨੂੰ ਜਿੰਦਾ ਲਾਤਾ। ਜਿੰਦੇ ਦੀ ਭੰਨ ਤੋੜ ਹੋਈ, ਇਹ ਜ਼ਿੰਮੇਵਾਰ ਹੋਣਗੇ। ਕੁਝ ਸਮਾਂ ਪਹਿਲਾਂ ਇਹ ਜਨਾਨੀ ਸਾਡੇ ਪਿੰਡ ਦੇ ਵਿੱਚੋਂ ਕੁੜੀ ਕੱਢ ਕੇ ਲੈ ਗਈ ਸੀ ਆਪਦੀ ਸਕੂਟਰੀ ਮਗਰ ਬਿਠਾ ਕੇ, ਜੋ ਸਾਡੇ ਕੋਲੇ ਉਹਦੀਆਂ ਵੀਡੀਓ ਸਾਰੀਆਂ ਪਈਆਂ। ਅਸੀਂ ਇਹਨੂੰ ਭਾਲਦੇ ਰਹੇ ਪੰਚਾਇਤ ਤੌਰ ਤੇ, ਪਰ ਇਹਨੇ ਫੋਨ ਚੱਕਣਾ ਬੰਦ ਕਰਤਾ, ਫੋਨ ਬੰਦ ਕਰ ਲਿਆ। ਫਿਰ 2-3 ਮਹੀਨੇ ਬਾਅਦ ਇਹਨੇ ਆਧਾਰ ਕਾਰਡ ਅਪਡੇਟ ਕਰਵਾ ਲਏ ਆਪਦੇ ਨਾਲ, ਜਿਹੜੀ ਸਾਡੇ ਪਿੰਡੋਂ ਕੁੜੀ ਲੈ ਗਈ ਸੀ ਕੋਰਟ ਮੈਰਿਜ ਕਰਵਾ ਕੇ। ਅੱਜ ਮੁੜ ਕੇ ਅਸੀਂ ਕੁਝ ਦਿਨਾਂ ਬਾਅਦ ਪਿੰਡ ਦੇ ਵਿੱਚ ਮਤਾ ਪਾਇਆ ਤੇ ਹੁਣ ਇਹ ਜਨਾਨੀ ਅੱਜ ਪਿੰਡ ਆ ਗਈ, ਨਾਲ ਇਹਦਾ ਮੁੰਡਾ। ਅਸੀਂ ਇਹਨਾਂ ਨੂੰ ਸਾਰੀ ਸੰਗਤ ਪਿੰਡੋਂ ਬਾਹਰ ਕੱਢਣ ਲੱਗੇ, ਇਹਨਾਂ ਦੇ ਘਰ ਨੂੰ ਜਿੰਦਾ ਲਾਉਣ ਲੱਗੇ ਆ। ਇਦੋਂ ਇਹ ਕੁਛ ਵੀ ਕਰ ਲੈਣ, ਇਹ ਆਪਦਾ ਆਪ ਜ਼ਿੰਮੇਵਾਰ ਹੋਣਗੇ। ਅਸੀਂ ਇਹਨਾਂ ਦਾ ਸਹੀ ਸਲਾਮਤ ਇਹਨਾਂ ਨੂੰ ਘਰੋਂ ਬਾਹਰ ਕੱਢ ਕੇ ਜਿੰਦਾ ਲਾਤਾ। ਇਹਨਾਂ ਦੇ ਘਰ ਨੂੰ ਜਿੰਦਾ ਲੱਗ ਚੁੱਕਿਆ। ਇਦੋਂ ਇਹ ਜਿੰਦਾ ਭੰਨਣ ਕਰਨ, ਇਹ ਖੁਦ ਜ਼ਿੰਮੇਵਾਰ ਹੋਣਗੇ ਆਪਦਾ। ਕੋਈ ਵੀ ਸਮਾਨ ਇਹਨਾਂ ਦਾ ਚੋਰੀ ਹੋ ਜੇ, ਕੁਛ ਹੋ ਜੇ, ਉਹ ਇਹਨਾਂ ਦਾ ਵਾ।
ਮੁੰਡੇ ਨੇ ਕੋਰਟ ਮੈਰਿਜ ਕਰਾਈ ਸੀ ਤੇ 21 ਤਰੀਕ ਦੀ ਗੱਲ ਆ। ਇਹ ਕੁੱਟਮਾਰ ਕਰਕੇ ਉਹਨਾਂ ਨੇ ਸਾਨੂੰ ਕੱਢਤਾ।
ਕਿੰਨਾਂ ਨੇ ਕੱਢਤਾ?
ਉਹ ਸਰਪੰਚ ਦੇ ਨਾਲ, ਸਰਪੰਚ ਨੇ ਬੁੜੀਆਂ ਕੁਟਵਾਇਆ ਮੁੰਡੇ ਨੂੰ। ਪਹਿਲਾਂ ਕੁੱਤੇ ਨੂੰ ਕੁਟਾਇਆ, ਮੁੰਡੇ ਨੂੰ ਕੁਟਵਾਇਆ, ਫਿਰ ਮੇਰੇ ਬੈਕ ਨੂੰ ਕੁਟਾਇਆ।
ਨਹੀਂ, ਹੁਣ ਕੋਰਟ ਮੈਰਿਜ ਕਰਿਆ ਤੁਹਾਡੇ ਮੁੰਡੇ ਨੇ ਕੀਤੀ ਹੈ?
ਹਾਂਜੀ, ਕੋਰਟ ਮੈਰਿਜ ਸਾਡੇ ਮੁੰਡੇ ਨੇ ਕੀਤੀ ਹੈ।
ਕਿੰਨੀ ਉਮਰ ਕੀ ਹੈ ਮੁੰਡੇ ਦੀ?
ਮੁੰਡੇ ਦੇ ਹੋਊ 25 ਸਾਲਾਂ ਦੇ ਹੋਊ।
ਜਿਹਦੇ ਨਾਲ ਕੋਰਟ ਮੈਰਿਜ ਕੀਤੀ ਹੈ, ਕੋਈ ਕੁੜੀ ਪਿੰਡ ਦੀ ਰਹਿਣ ਵਾਲੀ ਹੈ?
ਹਾਂਜੀ, ਪਿੰਡ ਦੇ ਰਹਿਣ ਵਾਲੀ ਹੈ।
ਉਹਦੀ ਉਮਰ ਕਿੰਨੀ ਹੈ?
20 ਸਾਲ ਦੀ ਹੋਊਗੀ ਜੀ।
ਤੇ ਉਹਨਾਂ ਨੇ ਕਰਾ ਲਈ ਕੋਰਟ ਮੈਰਿਜ?
ਹਾਂਜੀ।
ਤੇ ਤੁਹਾਨੂੰ ਘਰੋਂ ਕਿੰਨੇ ਕੱਢਿਆ?
ਸਾਨੂੰ ਕਹਿੰਦਾ ਰਹਿਣ ਨਹੀਂ ਦੇਣਾ।
ਸਾਨੂੰ ਜੀ ਸਰਪੰਚ।
ਸਾਨੂੰ ਸਰਪੰਚ ਕਹਿੰਦਾ ਨਹੀਂ ਰਹਿਣ ਦੇਣਾ ਉਹਨੂੰ।
ਕੀ ਕਾਰਨ ਹੈ?
ਕਹਿੰਦਾ ਮੇਰਾ ਮਤਾ ਪਾਇਆ, ਕਹਿੰਦਾ ਮੈਂ ਰਹਿਣ ਨਹੀਂ ਦੇਣਾ ਗਾ।
ਨਹੀਂ, ਉਹ ਤਾਂ ਬੱਚੇ ਦਾ ਬਾਲਗ ਹੈ।
ਹਾਂਜੀ।
ਬੱਚੇ ਦਾ ਬਾਲਗ ਹੈ ਨਾ, ਆਪਦੀ ਮਰਜ਼ੀ ਨਾਲ ਵਿਆਹ ਕਰਾ ਸਕਦੇ ਆ।
ਹਾਂਜੀ ਹਾਂਜੀ।
ਹਾਂ ਸਰ।
ਸਾਨੂੰ ਕਹਿੰਦਾ ਤੁਹਾਡਾ ਹੱਥਾਂ ਵਿੱਚ ਫਲਾਨਾ ਟਮਕਾ ਸੀ ਕਿ ਕਿੱਥੇ ਮਰਜ਼ੀ ਥਾਂ ਲੈ ਲੈ, ਅਸੀਂ ਦੇਣ ਨੂੰ ਤਿਆਰ ਹਾਂ। ਕਹਿੰਦਾ ਨਹੀਂ, ਤੁਹਾਡੀ ਮੰਨਣੀ ਨਹੀਂ ਮੰਨੀ ਜਾਂਦੀ। ਸਾਨੂੰ ਘਰੋਂ ਕੱਢਿਆ ਜੀ।
ਤੇ ਜਿਹੜੀ ਇਹਨਾਂ ਨਾਲ ਕੁੱਟਮਾਰ ਕੀਤੀ ਹੈ?
ਉਹ ਸਰਪੰਚ ਨਾਲ ਵਾਲੇ ਵਿੱਚ।
ਸਰਪੰਚ ਨੇ ਖੁਦ ਕਰਵਾਈ ਹੈ ਜੀ।
ਸਾਡੇ ਨਾਲ ਸਰਪੰਚ ਨੇ ਮਤਲਬ ਰਲ ਕੇ, ਸਰਪੰਚ ਕੋਲੇ ਖੜਾ ਕੇ ਸਰਪੰਚ ਨੇ ਮੁੰਡੇ ਦੇ ਮਾਰੀਆਂ, ਸਰਪੰਚ ਨੇ ਹੱਬ ਦੱਬ ਕੀਤੀ, ਮੇਰੇ ਘਰ ਵਾਲੇ ਦੇ ਵੀ ਹੱਬ ਦੱਬ ਕੀਤੀ ਆ। ਸਰਪੰਚ ਨੇ ਵੀ ਆਪ ਵੀ ਮਾਰੀਆਂ ਤੇ ਸਰਪੰਚ ਨੇ ਗਾਂਹ ਬੁੜੀਆਂ ਤੋਂ ਵੀ ਕਟਾਇਆ ਸਾਨੂੰ। ਅਸੀਂ ਹੁਣ ਦਾਖਲ ਸੀ ਸਰਕਾਰੀ ਹਸਪਤਾਲ ਜੀ। ਜਦੋਂ ਸਾਨੂੰ ਛੁੱਟੀ ਮਿਲੀ ਆ, ਅਸੀਂ ਜਦ ਥਾਣੇ ਸਾਨੂੰ ਸੱਦਿਆ ਹੀ ਥਾਣੇ ਗਏ ਆ। ਥਾਣੇ ਵਾਲਿਆਂ ਨੇ ਸਾਡੀ ਸੁਣਾਈ ਨਹੀਂ ਕੀਤੀ ਜੀ। ਸਾਨੂੰ ਉੱਥੋਂ ਵੀ ਅਸੀਂ ਜਦੋਂ ਰਾਤ 11 ਵਜੇ ਤੁਰੇ ਆ ਉੱਥੋਂ ਥਾਣਿਓਂ, ਮੁੜ ਕੇ ਅਸੀਂ ਡਕਰੂ ਜਾ ਕੇ ਪੁਲ ਦੇ ਥੱਲੇ ਅਸੀਂ ਰਾਤ ਕੱਢੀ ਆ। ਉੱਥੋਂ ਫੇਰ ਸਾਨੂੰ ਆਂਹਦੇ ਸੀ ਥਾਣੇ ਆਓ, ਅਸੀਂ ਥਾਣੇ ਫੇਰ ਆਏ, ਥਾਣੇ ਫੇਰ ਨਹੀਂ ਸਾਡੀ ਸੁਣਾਈ ਹੋਈ ਜੀ। ਅਸੀਂ ਰੁਲਦੇ ਫਿਰਦੇ ਹਾਂ, ਘਰ ਨੂੰ ਜਿੰਦੇ ਕੁੰਡੇ ਲਾਤੇ ਸਰਪੰਚ ਨੇ, ਜਿੰਦਾ ਲਾਤਾ ਸਰਪੰਚ ਨੇ, ਜਿੰਦਾ ਲਾਤਾ। ਸਕੂਟਰੀ ਮਤਲਬ ਸੀਗੀ ਮੇਰੇ ਕੋਲੇ, ਉਹ ਵੀ ਮੇਰੇ ਤੋਂ ਖੋਹ ਕੇ ਲੈ ਗਿਆ। ਸਾਰਾ ਕੁਛ ਸਰਪੰਚ ਕਬਜ਼ਾ ਕਰੀ ਬੈਠਾ ਜੀ। ਸਾਨੂੰ ਕਹਿੰਦਾ ਅਸੀਂ ਪਿੰਡ ਨਹੀਂ ਵੜਨ ਦੇਣਾ, ਪਿੰਡ ਨਹੀਂ ਵੜਨ ਦਿੰਦੇ। ਅਸੀਂ ਰੁਲਦੇ ਫਿਰਦੇ ਹਾਂ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ, ਕਿਤੇ ਕਿਸੇ ਪੁਲ ਥੱਲੇ ਰਾਤ ਕੱਢਦੇ ਹਾਂ, ਕਿਤੇ ਮਤਲਬ ਅਸੀਂ ਰੁਲਦੇ ਫਿਰਦੇ ਹਾਂ, ਨਾ ਸਾਡੀ ਕੋਈ ਸੁਣਾਈ ਨਹੀਂ ਗੀ ਕਰਦਾ।
ਅੱਧਾ ਤੇ
ਨਹੀਂ, ਕਾਰਨ ਕੀ ਸਰ, ਲਵ ਮੈਰਿਜ ਕਰਾਉਣਾ ਹੀ ਹੈ ਤੁਹਾਡੇ ਮੁੰਡੇ ਨੇ ਉਸ ਉਹਨਾਂ ਦੇ ਨਾਲ ਕੁੜੀ ਦਾ?
ਸਾਡੇ ਮੁੰਡੇ ਨੇ ਲਵ ਮੈਰਿਜ ਕਰਾਈ ਆ ਜੀ, ਸਾਡਾ ਕੀ ਕਸੂਰ ਇਹਦੇ 'ਚ?
ਨਹੀਂ, ਕੁੜੀ ਕਿੰਨਾ ਦੀ ਹੈ?
ਕੁੜੀ ਆ ਮਜ਼੍ਹਬੀਆਂ ਸਿੱਖਾਂ ਦੀ ਕੁੜੀ ਆ ਜੀ।
ਤੇ ਉਹਨਾਂ ਦੀ ਕੁੜੀ ਬਾਲਗ ਹੈ?
ਨਹੀਂ ਜੀ, 21 ਸਾਲਾਂ ਦੀ ਉਮਰ ਆ, ਸਾਡੇ ਮੁੰਡੇ ਦੀ ਵੀ 25 ਸਾਲਾਂ ਦੀ ਉਮਰ ਆ।
ਮਤਲਬ ਬਾਲਗ ਹੀ ਹੈ ਨਾ ਦੋਨੇ?
ਹਾਂਜੀ ਹਾਂਜੀ।
ਨਾਬਾਲਗ ਤਾਂ ਨਹੀਂ ਨਾ ਦੋਨੇ?
ਨਹੀਂ ਨਹੀਂ ਜੀ, ਨਹੀਂ ਜੀ।
ਫਿਰ ਤਾਂ ਉਹਦੀ ਮਰਜ਼ੀ ਨਾਲ ਉਹਨਾਂ ਨੇ ਵਿਆਹ ਕਰਵਾਇਆ ਨਾ।
ਹਾਂਜੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਸਾਨੂੰ ਕੋਈ ਪਤਾ ਨਹੀਂ ਉਹ ਕਿੱਥੇ ਰਹਿੰਦੇ ਆ, ਕਿੱਥੇ ਨਹੀਂ ਰਹਿੰਦੇ। ਅਸੀਂ ਘਰੇ ਗਏ ਆ, ਸਾਨੂੰ ਕੁੱਟਮਾਰ ਕਰਦੇ, ਸਾਨੂੰ ਘਰੇ ਨਹੀਂ ਵੜਨ ਦਿੰਦਾ, ਸਰਪੰਚ ਨਹੀਂ ਵੜਨ ਦਿੰਦਾ, ਜਿੰਦੇ ਕੁੰਡੇ ਲਾ ਦਿੰਦਾ। ਜਿਹੜੀਆਂ ਚੀਜ਼ਾਂ ਵਸਤਾਂ ਸਾਡੀਆਂ ਉਹ ਖਰਾਬ ਹੋਈ ਜਾਂਦੀਆਂ ਘਰੇ। ਅਸੀਂ ਪੁਲਾਂ ਦੇ ਥੱਲੇ ਬਹਿ ਬਹਿ ਰਾਤ ਕੱਢਦੇ ਹਾਂ ਜੀ। ਬੁੜੀਆਂ ਤੋਂ ਕਟਾਉਂਦਾ, ਵਿਹੜੇ ਵਾਲੀਆਂ ਬੁੜੀਆਂ ਤੋਂ ਕਟਾਉਂਦਾ, ਨਰੇਗਾ ਵਾਲੀਆਂ ਬੁੜੀਆਂ ਤੋਂ ਕਟਾਉਂਦਾ। ਕੁੜੀ ਦਾ ਮਾਂ ਪਿਓ ਵਿੱਚ ਰਲਿਆ ਜੀ, ਜੁੰਡੇ ਮੇਰੇ ਪੱਟੇ ਆ।
ਸਰਪੰਚ ਉੱਥੋਂ ਦਾ ਕੌਣ ਆ ਜੀ?
ਸਰਪੰਚ ਆ ਜੀ ਕੱਲਾ ਘੱਲ ਘਲਾਂ ਦਾ ਸਰਪੰਚ ਆ ਜੀ, ਚੈਣਾ ਸਰਪੰਚ ਆ ਜੀ।
ਤੁਸੀਂ ਕਲਕਲਾਂ ਦੀ ਹੈ?
ਹਾਂਜੀ, ਅਸੀਂ ਵੀ ਘੱਲ ਘਲਾਂ ਦੇ ਆ ਜੀ।
ਤੁਸੀਂ ਇੱਥੇ ਕੰਪਲੇਂਟ ਪਾਈ ਸੀਗੀ ਵੀ ਇਸ ਤਰ੍ਹਾਂ ਕਰਕੇ ਵੀ ਇਹ ਸਾਡਾ ਕੋਈ ਕਸੂਰ ਨਹੀਂ?
ਹਾਂਜੀ। ਨਹੀਂ ਜੀ, ਹਾਂ ਇੱਥੇ ਆਏ ਸੀ ਅਸੀਂ, ਕੱਲ੍ਹ ਵੀ ਆਏ ਹਾਂ ਜੀ, ਅੱਜ ਵੀ ਆਏ ਸੀਗੇ। ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਹੁਣ ਪੁਲਿਸ ਕੀ ਕਾਰਵਾਈ ਕਰ ਰਹੀ?
ਪੁਲਿਸ ਕੋਈ ਨਹੀਂ ਸੁਣਦੀ ਜੀ। ਸਾਨੂੰ ਰਾਤ ਨੂੰ 11 ਵਜੇ ਤੱਕ ਬਹਾਈ ਰੱਖਿਆ, ਬਹਾ ਕੇ ਸਾਨੂੰ ਕਹਿੰਦੇ ਸਵੇਰੇ ਆਇਆ ਜੋ। ਸਵੇਰੇ ਜਦੋਂ ਅਸੀਂ ਗਏ ਹਾਂ, ਸਵੇਰੇ ਸਰਪੰਚ ਨੇ ਬਹਾਨਾ ਲਾ ਤਾ, ਆਂਹਦਾ ਅਸੀਂ ਕੱਲ੍ਹ ਨੂੰ ਆਵਾਂਗੇ, ਸਾਡੇ ਮਰਗ ਹੋ ਗਈ। ਕੋਈ ਸਰ ਮਰਗ ਨਹੀਂ ਹੋਈਗੀ। ਉਹਨਾਂ ਦੇ ਮਤਲਬ ਆਪ ਪਿੰਡ ਦੇ ਵਿੱਚ ਸਾਰੇ ਬੰਦੇ ਬੁੜੀਆਂ ਇਕੱਠੇ ਕਰ ਲੈਂਦਾ ਵਾ, ਕਹਿ ਦਿੰਦਾ ਸਾਰੇ ਬੰਦੇ ਬੁੜੀਆਂ ਨੂੰ ਮਗਰ ਲਾ ਲੈਂਦਾ, ਕਹਿ ਦਿੰਦਾ ਪਿੰਡ 'ਚ ਨਹੀਂ ਵੜਨ ਦੇਣਾ। ਸਰ ਸਾਡਾ ਕੀ ਇਹਦੇ 'ਚ ਕਸੂਰ ਆ? ਲਵ ਮੈਰਿਜ ਉਹਨਾਂ ਨੇ ਕਰਾਈ ਆ, ਸਾਡਾ ਤਾਂ ਕੋਈ ਕਸੂਰ ਨਹੀਂ।
ਅੱਧਾ ਤੇ।
ਹੁਣ ਉਹ ਪਿੰਡ ਨਹੀਂ ਰਹਿੰਦੀ ਲਵ ਮੈਰਿਜ ਕਰਾ ਕੇ?
ਨਹੀਂ, ਉਹ ਨਹੀਂ ਪਿੰਡ ਜੀ ਸਰ, ਸਾਨੂੰ ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ।